ਵੀਰ ਕੰਪਲੇਂਟ ਚੱਲਦੀ ਸੀ ਜਾਲੀ ਨਕੀਲ ਹੈ ਪਰਮਿੰਦਰ ਸਿੰਘ ਸੰਧੂ ਬੀਏ ਦੇ ਡਾਕੂਮੈਂਟਸ ਜਿਹੜੇ ਨੇ ਉਹ ਫੇਕ ਨੇ ਫੇਕ ਡਾਕੂਮੈਂਟਸ ਬਣਾ ਕੇ ਇਹ ਜਿਹੜਾ ਹੈ ਡਿਸਟ੍ਰਿਕਟ ਕੋਰਟ ਦੇ ਵਿੱਚ ਨੇ ਪ੍ਰੈਕਟਿਸ ਕੀਤੀ ਔਰ ਡਿਸਟ੍ਰਿਕਟ ਕੋਰਟ ਦਾ ਇਹਨੇ ਇਲੈਕਸ਼ਨ ਲੜਿਆ ਇਨਵੈਸਟੀਗੇਸ਼ਨ ਦੇ ਦੌਰਾਨ ਹੀ ਮੈਂ ਫਿਰ 2 ਅਗਸਤ 2022 ਨੂੰ ਇਹ ਐਪਲੀਕੇਸ਼ਨ ਜਿਹੜੀ ਕਿ ਪੁਲਸ ਨੂੰ ਵੀ ਮੂਵ ਕਰਤੀ ਸੀ ਇਹਦੇ ਖਿਲਾਫ ਇਹ ਜਾਲੀ ਡਾਕੂਮੈਂਟਸ ਜਿਦਾਤੇ ਕੈਕਟਿਜ਼ ਕਰ ਰਹੇ ਆ ਇਹਦੇ ਖਿਲਾਫ ਕਿਹੜਾ ਕਾਰਵਾਈ ਕੀਤੀ ਜਾਵੇ 140 ਐਡਵੋਕੇਟਸ ਦੇ ਨਾਮ ਦੇਖ ਪਾਏ ਗਏ ਸੀ ਪਰ ਉਹਦੇ ਵਿੱਚ ਕੁਝ ਇਹੋ ਜਿਹੇ ਐਡਵੋਕੇਟਸ ਦੇ ਨਾਮ ਵੀ ਆ ਰਹੇ ਸੀ ਜਿਹੜੇ ਕਿ ਗਲਤੀ ਨਾਲ ਪੈ ਗਏ ਸੀ ਬਾਅਦ ਚ ਉਹਨਾਂ ਨੂੰ ਸਾਰਿਆਂ ਨੂੰ ਛਾਂਡ ਕੇ ਟੋਟਲ ਲਿਸਟ ਰਹਿ ਗਈ ਸੀ 64 ਦੀ ਇਹ ਆਮ ਆਦਮੀ ਪਾਰਟੀ ਜੁਆਇਨ ਕਰ ਗਿਆ ਸੀ ਔਰ ਜੁਆਇਨ ਕਰਨੇ ਕਰਕੇ ਆਮ ਆਦਮੀ ਪਾਰਟੀ ਵਿੱਚ ਹੋਣ ਕਰਕੇ ਇਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੋ ਰਹੀ ਸੀ ਲਗਾਤਾਰ ਅਸੀਂ ਕੋਸ਼ਿਸ਼ ਕਰ ਰਹੇ ਸੀ ਇਹਦੇ ਤਰਲੇ ਕੇ ਦੀ 420 465 67 88 ਅਕਾਤ ਮੇਰਾ ਨਾਮ ਜੀ ਡੇਵਿਡ ਗਿੱਲ ਹੈ ਮੈਂ ਡਿਸਟ੍ਰਿਕਟ ਕੋਰਟ ਲੁਧਿਆਣਾ ਦੇ ਪ੍ਰੈਕਟਿਸ ਕਰਦਾ ਜੀ ਸਰ ਕੀ ਮਾਮਲਾ ਆਇਆ ਹੈ ਆਮਾ ਦਾ ਮਾਮਲਾ ਜੀ ਇਦਾਂ ਹੈ ਕਿ ਇੱਕ 4 ਸਾਲ ਤੋਂ ਮੇਰੀ ਇੱਕ ਕੰਪਲੇਨਟ ਚੱਲਦੀ ਸੀ ਜਾਲੀ ਵਕੀਲ ਹੈ ਪਰਮਿੰਦਰ ਸਿੰਘ ਸੰਧੂ ਵੀ ਇਹਦੇ ਡਾਕੂਮੈਂਟਸ ਜਿਹੜੇ ਨੇ ਉਹ ਫੇਕ ਨੇ ਫੇਕ ਡਾਕੂਮੈਂਟਸ ਬਣਾ ਕੇ ਇਹ ਜਿਹੜਾ ਹੈ ਡਿਸਟ੍ਰਿਕਟ ਕੋਰਟ ਦੇ ਵਿੱਚ ਨੇ ਪ੍ਰੈਕਟਿਸ ਕੀਤੀ ਔਰ ਡਿਸਟ੍ਰਿਕਟ ਕੋਰਟ ਦਾ ਇਹਨੇ ਇਲੈਕਸ਼ਨ ਲੜਿਆ ਔਰ ਇਲੈਕਸ਼ਨ ਲੜ ਕੇ ਡਿਸਟ੍ਰਿਕਟ ਕੋਰਟ ਦੇ ਵਿੱਚ ਇਹ ਬੀਇੰਗ ਐਗਜ਼ੀਕਿਟਿਵ ਮੈਂਬਰ ਵੀ ਇੱਥੇ ਕੰਮ ਕੀਤਾ ਇਹਨੇ ਉਹ ਐਪਲੀਕੇਸ਼ਨ ਜਿਹੜੀ ਸੀ ਉਹ ਮੈਂ ਦਿੱਤੀ ਸੀ ਬਾਰ ਕਾਉਂਸਲ ਪੰਜਾਬ ਐਂਡ ਹਰਿਆਣਾ ਨੂੰ ਜਿਹੜੀ ਸਾਡੀ ਵਕੀਲਾਂ ਦੀ ਮੇਨ ਬਾਡੀ ਹੈ ਉਹ ਐਪਲੀਕੇਸ਼ਨ ਦੇ ਵਿੱਚ ਇਨਵੈਸਟੀਗੇਸ਼ਨ ਹੋਈ ਇਨਵੈਸਟੀਗੇਸ਼ਨ ਦੇ ਦੌਰਾਨ ਹੀ ਮੈਂ ਫਿਰ 2 ਅਗਸਤ 2022 ਨੂੰ ਇਹ ਐਪਲੀਕੇਸ਼ਨ ਜਿਹੜੀ ਸੀ ਪੁਲਿਸ ਨੂੰ ਵੀ ਮੂਵ ਕਰਤੀ ਸੀ ਇਹਦੇ ਖਿਲਾਫ ਵੀ ਇਹ ਜਾਲੀ ਡਾਕੂਮੈਂਟਸ ਦੇ ਆਧਾਰ ਤੇ ਪ੍ਰੈਕਟਿਸ ਕਰ ਰਿਹਾ ਹੈ ਇਹਦੇ ਖਿਲਾਫ ਜਿਹੜਾ ਹੈ ਕਾਰਵਾਈ ਕੀਤੀ ਜਾਵੇ ਤੇ ਉਹ ਫਿਰ 10 ਅਗਸਤ ਨੂੰ 바ਰ ਕਾਉਂਸਲ ਨੇ ਆਰਡਰ ਕਰਤਾ ਸੀ ਜਿਹਦੇ ਵਿੱਚ 140 ਐਡਵੋਕੇਟਸ ਜਿਹੜੇ ਸੀ ਉਹ ਫੇਕ ਪਾਏ ਗਏ ਸੀ ਪਰ ਉਹਦੇ ਵਿੱਚ ਕੁਝ ਇਹੋ ਜਿਹੇ ਐਡਵੋਕੇਟਸ ਦੇ ਨਾਮ ਵੀ ਆ ਗਏ ਸੀ ਜਿਹੜੇ ਕੀ ਗਲਤੀ ਨਾਲ ਪੈ ਗਏ ਸੀ ਬਾਅਦ ਚ ਉਹਨਾਂ ਨੂੰ ਸਾਰਿਆਂ ਨੂੰ ਛਾਂਡ ਕੇ ਟੋਟਲ ਲਿਸਟ ਰਹਿ ਗਈ ਸੀ 64 ਦੀ 64 ਦੇ ਵਿੱਚ ਸੀ ਪਰਮਿੰਦਰ ਸਿੰਘ ਸੰਧੂ ਦਾ ਨਾਮ ਵੀ لیکن کیوں جو 19 دیر ਦੇ ਵਿੱਚ ਇਹ ਆਮ ਆਦਮੀ ਪਾਰਟੀ ਜੁਆਇਨ ਕਰ ਗਿਆ ਸੀ اور ਜੁਆਇਨ ਕਰਨ ਦੇ ਕਰਕੇ ਆਮ ਆਦਮੀ ਪਾਰਟੀ ਵਿੱਚ ਹੋਣ ਕਰਕੇ ਇਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੋ ਰਹੀ ਸੀ ਲਗਾਤਾਰ ਅਸੀਂ ਕੋਸ਼ਿਸ਼ ਕਰ ਰਹੇ ਸੀ ਕਦੇ ਇੱਕ ਅਫਸਰ ਨੂੰ ਮਿਲਦੇ ਸੀ ਦੂਜੇ ਨੂੰ ਮਿਲਦੇ ਸੀ ਇੱਕ ਸੀਪੀ ਕੋਲ ਜਾਂਦੇ ਸੀ ਕਈ ਮੀਟਿੰਗਾਂ ਸਾਡੀਆਂ ਸੀਪੀ ਨਾਲ ਹੋਈਆਂ ਅਫਸਰਾਨ ਨਾਲ ਹੋਈਆਂ ਪਰ ਪਾਰਟੀ ਦੇ ਪ੍ਰੈਸ਼ਰ ਕਰਕੇ ਲੋਕਲ ਇੱਕ ਦੋ ਐਮਐਲਏ ਇਹਦਾ ਸਾਥ ਦੇ ਰਹੇ ਸੀ ਇੰਪਰੂਵਮੈਂਟ ٹرسٹ ਦੇ ਚੇਅਰਮੈਨ ਸਾਹਿਬ ਉਹਦਾ ਉਹਦੀ ਸਜੀ ਬਾ ਪਰਮਿੰਦਰ ਸਿੰਘ ਉਹ ਬੜਾ ਸਾਥ ਦੇ ਰਹੇ ਸੀ ਜਿਹਦੇ ਕਰਕੇ ਪਰਚਾ ਰਜਿਸਟਰਡ ਨਹੀਂ ਹੋ ਪਾਰਿਆ ਸੀ ਐਂਡ ਤੇ ਫਿਰ ਅਸੀਂ ਜਿਹੜਾ 156 ਤੰਦੀ ਇੱਕ ਕੰਪਲੇਂਟ ਮੂਵ ਕੀਤੀ ਹੈਗੀ ਐ ਇੱਥੇ ਕੋਰਟ ਦੇ ਵਿੱਚ ਜੁਡੀਸ਼ੀਅਲ ਕੋਰਟ ਦੇ ਵਿੱਚ ਕਰਕੇ ਅਸੀਂ ਉਸ ਤੋਂ ਬਾਅਦ ਇੱਕ ਅਸੀਂ ਰਿਟ ਪਟੀਸ਼ਨ ਪਾਈ ਹੈਗੀ ਐ ਹਾਈ ਕੋਰਟ ਦੇ ਵਿੱਚ ਹਾਈ ਕੋਰਟ ਦੀ ਰੈਟ ਪਟੀਸ਼ਨ ਦੇ ਵਿੱਚ ਐਂਡ ਦੇ ਉੱਤੇ ਇਹਨਾਂ ਨੇ ਇੱਕ ਰਿਪੋਰਟ ਪੇਸ਼ ਕੀਤੀ ਜਿਹਦੇ ਤੋਂ ਸਾਨੂੰ ਪਤਾ ਲੱਗਾ ਕਿ ਇਸ ਰਿਪੋਰਟ ਦੇ ਮੁਤਾਬਕ ਇਹ ਬੰਦਾ ਆ ਰਿਪੋਰਟ ਕੱਢ ਕੇ ਦੇਣਾ ਹੈ ਇਹ ਬੰਦਾ ਜਿਹੜਾ ਹੈ ਇਹਦੇ ਖਿਲਾਫ ਜਿਹੜਾ ਹੈ 420 65 67 68 71 ਦੀ ਪ੍ਰोसीडिंग ਕਰਨ ਦੇ ਵਾਸਤੇ ਐਸ ਐਚਓ ਨੇ ਕਮਿਸ਼ਨਰ ਦੇ ਕੋਲੋਂ ਜਿਹੜਾ ਹੈ ਪਰਮਿਸ਼ਨ ਮੰਗੀ ਸੀ ਇਸ ਰਿਪੋਰਟ ਦੇ ਮੁਤਾਬਕ ਇਹ ਰਿਪੋਰਟ ਜਿਹੜੀ ਹੈ ਹਾਈ ਕੋਰਟ ਦੇ ਵਿੱਚ विद द एफिडेविट ऑफ एसीपी सिविल लाइन जेड़ा सी उथे सबमिट ਕੀਤਾ ਗਿਆ ਇਹ ਰਿਪੋਰਟ ਇਹਦੇ ਵਿੱਚ ਦੋ ਰਿਪੋਰਟਾਂ ਨੇ ਇੱਕ ਰਿਪੋਰਟ ਦੇ ਵਿੱਚ ਐਸ ਐਚਓ एसीपी एडीसीपी ਤੇ सीपी ਅਲੱਗ ਨੇ ਉਹ ਅਲੱਗ ਇਨਕੁਆਰੀ ਹੋਈ ਇੱਕ ਫਿਰ ਫਰਦਰ ਓਬਜੈਕਸ਼ਨ ਲਗਾਏ ਡੀ ਇਲੀਗਲ ਨੇ ਕਿਉਂਕਿ ਡੀ ਇਲੀਗਲ ਇਹਨਾਂ ਨੇ ਮੈਨੇਜ ਕਰ ਲਿਆ ਸੀ ਜੱਗੀ ਜਿਹੜਾ ਡੀ ਲੀਗਲ ਐ ਪੁਨੀ ਜੱਗੀ ਉਹ ਮੈਨੇਜ ਕਰ ਲਿਆ ਸੀ ਜਿਦੇ ਕਰਕੇ ਇਹਨਾਂ ਨੇ ਉਹਨੇ ਓਬਜੈਕਸ਼ਨ ਲਾ ਦਿੱਤੇ ਓਬਜੈਕਸ਼ਨ ਜਿਹੜੇ ਸੀ ਫਿਰ ਬਾਅਦ ਦੇ ਵਿੱਚ ਪੁਲਿਸ ਨੇ ਕਲੀਅਰ ਕੀਤੇ ਕਲੀਅਰ ਕਰਕੇ ਓਬਜੈਕਸ਼ਨ ਵਾਪਸ ਫਾਈਲ ਭੇਜੀ ਲੇਕਿਨ ਫਿਰ ਵੀ ਜਿਹੜਾ ਹੈ ਐਫ ਆਈ ਆਰ ਰਜਿਸਟਰਡ ਨਹੀਂ ਹੋਈ ਤੇ ਐਡ ਤੇ ਹੋਇਆ ਜੀ ਅਸੀਂ ਅੱਕ ਕੇ ਹੁਣ ਜਦੋਂ ਹਾਈ ਕੋਰਟ ਦਾ ਵੀ ਕਾਫੀ ਪ੍ਰੈਸ਼ਰ ਸੀ ਰਿਪੋਰਟ ਵੀ ਸਬਮਿਟ ਹੋ ਗਈ ਸੀ ਲੇਕਿਨ ਫਿਰ ਵੀ ਇਹਦੇ ਖਿਲਾਫ ਕਾਰਵਾਈ ਨਹੀਂ ਹੋ ਰਹੀ ਸੀ ਅਸੀਂ ਫਿਰ ਇੱਕ ਇਲੈਕਸ਼ਨ ਕਮਿਸ਼ਨਰ ਆਫ ਇੰਡੀਆ ਨੂੰ ਪਟੀਸ਼ਨ ਪਾਈ 27 ਮਾਰਚ ਨੂੰ ਇਸੇ 27 ਮਾਰਚ ਨੂੰ ਮੈਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਪਟੀਸ਼ਨ ਭਾਈ ਸੀ 28 ਤਰੀਕ ਨੂੰ ਮੈਨੂੰ ਰਿਵਰਟ ਆ ਗਿਆ ਸੀ ਕਿ ਤੁਹਾਡੀ ਜਿਹੜੀ ਪ੍ਰੋਬਲਮ ਵਾਸਤੇ ਜਿਹੜਾ ਉਹ ਅਸੀਂ ਅੱਗੇ ਨੋਟਿਸ ਕਰਤਾ ਹੈ ਔਰ 29 ਤਰੀਕ ਨੂੰ ਸੀਪੀ ਲੁਧਿਆਣਾ ਨੇ ਆਰਡਰ ਕਰ ਦਿੱਤੇ ਇਹਦੇ ਤੇ ਐਫ ਆਈ ਆਰ ਕਰਨ ਦੇ ਔਰ 30 ਤਰੀਕ ਨੂੰ ਇਹਦੇ ਤੇ ਜਿਹੜੀ ਹੈ ਇਹ ਮਾਮਲਾ ਦਰਜ ਕਰ ਲਿਆ ਗਿਆ ਕਿਹੜੀ ਕਿਹੜੀ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਿਹੜੀ ਕਿਹੜੀ ਧਾਰਾ ਲੱਗੀਆਂ ਇਹਦੇ ਧਾਰਾ ਲੱਗੀਆਂ ਦੀ 420 465 67 68 71 ਕਿਰੇ ਥਾਣੇ ਹੋਇਆ ਪਰਚਾ ਦਰਜ ਥਾਣਾ ਡਿਵੀਜ਼ਨ ਨੰਬਰ 5 ਦੇ ਵਿੱਚ ਇਹਦੇ ਖਿਲਾਫ ਪਰਚਾ ਦਰਜ ਹੋਇਆ ਜੀ ਤੇ ਹੁਣ ਫਰਦਰ ਇਹਦੀ ਗ੍ਰਿਫਤਾਰੀ ਦੇ ਲਈ ਅਸੀਂ ਜਿਹੜਾ ਮੰਗ ਕਰ ਰਹੇ ਹਾਂ ਪ੍ਰਸ਼ਾਸਨ ਤੋਂ ਵੇ ਨਾ ਹੋਵੇ ਕਿਤੇ 4 ਸਾਲ ਸਾਨੂੰ ਇਹਦੇ ਤੇ ਪਰਚਾ ਰਿਸਟਰ ਕਰਾਉਣ ਨੂੰ ਲੱਗ ਗਿਆ ਤੇ ਅੱਗੇ ਗ੍ਰਿਫਤਾਰੀ ਨਾ ਕਰਨ ਨੂੰ ਪੋਲਿਟਿਕਲ ਪ੍ਰੈਸ਼ਰ ਦੇ ਥੱਲੇ ਪਹਿਲੇ ਵੀ ਮਾਮਲਾ ਉੱਠਿਆ ਸੀ ਪਹਿਲੇ ਵੀ ਇਹਦਾ ਨਾਮ ਇਨਕਲੂਡ ਸੀ ਇਨਕਲੂਡ ਸੀ ਇਹਦਾ ਨਾਮ ਪਰ ਦਬਾਤ ਤਾਂ ਗਿਆ ਜੀ ਪੋਲਿਟਿਕਲ ਪ੍ਰੈਸ਼ਰ ਥੱਲੇ ਜਿਹੜਾ ਸੀ ਇਹਦਾ ਨਾਮ ਦਬਾ ਦਿੱਤਾ ਗਿਆ ਸੀ ਲੇਕਿਨ ਅਸੀਂ ਆਪਣੀ ਕੋਸ਼ਿਸ਼ ਨਹੀਂ ਛੱਡੀ ਔਰ ਲਗਾਤਾਰ ਅਸੀਂ ਕੋਸ਼ਿਸ਼ ਕਰਦੇ ਰਹੇ ਔਰ ਜਿਹੜਾ ਅੱਜ ਨਤੀਜਾ ਸਾਡੇ ਸਾਹਮਣੇ ਆ ਕਿ ਅਸੀਂ ਜਿਹੜਾ ਇਹਦੇ ਖਿਲਾਫ ਐਫ ਆਈ ਆਰ ਕਰਾਉਣ ਦੇ ਵਿੱਚ ਕਾਮਯਾਬ ਹੋ ਗਏ ਹਾਈ ਕੋਰਟ ਤੋਂ ਹੈ ਮਾਮਲਾ ਹਾਈ ਕੋਰਟ ਦੇ ਵਿੱਚ ਵੀ ਪਟੀਸ਼ਨ ਦਾਇਰ ਸੀ ਔਰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਵੀ ਅਸੀਂ ਪਟੀਸ਼ਨ ਦੇ ਸੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਬੜਾ ਸਟਰੋਂਗ ਨੋਟਿਸ ਲੈ ਆਇਆ ਦਿੱਤੇ ਜਿਸ ਤੋਂ ਬਾਅਦ ਕਮਿਸ਼ਨਰ ਆਫ ਪੁਲਿਸ ਨੇ ਜਿਹੜਾ ਇਹ ਤੇ ਐਕਸ਼ਨ ਲਿਆ ਅਸੀਂ ਜਿਹੜੀ ਸਰਟੀਫਿਕੇਟਾਂ ਦੇ ਜਿਹੜੀ ਤੁਸੀਂ ਤੁਹਾਡੇ ਵੱਲ ਕਮੇਟੀ ਦਿੱਤੀ ਗਈ ਹੈ ਮੇਰੇ ਵੱਲੋਂ ਕੰਪਲੀਟ ਦਿੱਤੀ ਗਈ ਸੀ ਇਹਦਾ 2008 ਦੇ ਵਿੱਚ ਕਹਿੰਦਾ ਵੇ ਪਲੱਸ 2 ਪਾਸ ਕੀਤੀ ਸੀ ਉਸ ਤੋਂ ਬਾਅਦ ਮੈਂ ਜਿਹੜਾ ਲਾ ਕਰਨ ਲੱਗ ਗਿਆ ਸੀ ਜਦ ਕਿ ਪਲੱਸ 2 2008 ਦੇ ਵਿੱਚ ਇਹ ਫੇਲ ਸੀ ਪੰਜਾਬ ਬੋਰਡ ਚੋਂ ਅਰਧਰ ਕੀ ਕਾਰਵਾਈ ਦੀ ਮੰਗ ਫਰਦਰ ਇਹੀ ਕਾਰਵਾਈ ਦੀ ਮੰਗ ਹੈ ਜੀ ਇਹਨੂੰ ਜਲਦੀ ਤੋਂ ਜਲਦੀ ਅਰੈਸਟ ਕਰਨ ਅਰੈਸਟ ਕਰਨ ਤੋਂ ਬਾਅਦ ਜਿਹੜਾ ਅੱਗੇ ਕਾਰਵਾਈ ਕਰਨ ਵੀ ਇਹਨੇ ਕਿਸ ਤਰ੍ਹਾਂ ਇਹ ਜਾਲੀ ਸਰਟੀਫਿਕੇਟ ਬਣਾਏ ਕਿਦੇ ਰਾਹੀ ਬਣਾਏ ਜਾਂ ਕਿਦੇ ਥਰੂ ਇਹਨੇ ਸਾਰਾ ਕੁਝ ਮੈਨੇਜ ਕੀਤਾ ਹੈ ਔਰ ਕਿਸ ਤਰ੍ਹਾਂ ਇਹ ਬਾਅਰ ਐਸੋਸੀਏਸ਼ਨ ਦਾ ਮੈਂਬਰ ਤੱਕ ਬਣ ਗਿਆ ਔਰ ਮੈਂਬਰ ਬਣਨ ਤੋਂ ਬਾਅਦ ਬਾਹਰ ਐਸੋਸੀਏਸ਼ਨ ਦੇ ਵਿੱਚ ਜਿਹੜੇ ਵਕੀਲਾ ਦੇ ਡਾਕੂਮੈਂਟਸ ਹੁੰਦੇ ਨੇ ਸਾਡੇ ਸਾਰਿਆਂ ਦੇ ਉਹ ਡਾਕੂਮੈਂਟਸ ਵੀ ਇਹਨੇ ਗਾਇਬ ਕਰਤੇ ਮੈਂਬਰ ਬਣਨ ਤੋਂ ਬਾਅਦ ਤੋਂ ਇਹ ਇਨਕੁਆਰੀ ਦਾ ਮੈਟਰ ਹੈ ਔਰ ਇਹਦੇ ਤੋਂ ਇਲਾਵਾ ਵੀ ਬਹੁਤ ਸਾਰੇ ਹੋਰ ਐਡਵੋਕੇਟ ਹੈਗੇ ਨੇ ਜਿਹੜੇ ਜਾਲੀ ਡਿਗਰੀਆਂ ਉੱਥੇ ਇੱਥੇ ਪ੍ਰੈਕਟਿਸ ਕਰ ਰਹੇ ਨੇ ਜਿਹੜੇ ਜਾਲੀ ਤੁਸੀਂ ਕਹਿੰਦੇ ਡਿਗਰੀ ਪ੍ਰੈਕਟਿਸ ਕਰ ਉਹਨਾਂ ਤੇ ਵੀ ਤੁਹਾਡੇ ਵੱਲੋਂ ਕਾਰਵਾਈ ਕਿਉਂ ਕੀਤੀ ਜਾ ਰਹੀ ਹੈ ਬਿਲਕੁਲ ਮੈਂ ਮੈਂ ਕੋਰਟ ਤੋਂ ਮੰਗ ਕੀਤੀ ਹੈ ਹਾਈ ਕੋਰਟ ਤੋਂ ਕਿ ਇਹਦੇ ਵਿੱਚ ਸੀਬੀਆਈ ਦੀ ਇਨਕੁਆਰੀ ਲਗਾਈ ਜਾਏ ਕਿਉਂਕਿ ਮਾਮਲਾ ਬਹੁ ਦੇ ਵਿੱਚ ਕਾਬੂ ਆਉਣੀਆਂ ਨੇ ਜਿਹਦੇ ਕਰਕੇ ਪੁਲਿਸ ਤੋਂ ਇਹ ਕਾਰਵਾਈ ਕੀਤੀ ਜਾਣੀ ਸੰਭਵ ਨਹੀਂ ਹੈ ਪੁਲਿਸ ਪੋਲਿਟੀਕਲ ਪ੍ਰੈਸ਼ਰ ਥਲੇ ਕੰਮ ਕਰਦੀ ਹੈ ਹਮੇਸ਼ਾ ਔਰ ਇਸ ਕਰਕੇ ਉਹ ਕਾਰਵਾਈ ਕਰ ਪਾਣਗੇ ਇਹਦੇ ਤੇ ਮੈਨੂੰ ਬਹੁਤ ਜ਼ਿਆਦਾ ਸ਼ੱਕ ਹੈ ਇਸ ਕਰਕੇ ਇਹਦਾ ਮੈਟਰ ਜਿਹੜਾ ਮੈਂ ਹਾਈ ਕੋਰਟ ਤੋਂ ਮੰਗ ਕੀਤੀ ਹੈ ਕਿ ਇਹ ਤੁਸੀਂ ਸੀਬੀਆਈ ਨੂੰ ਸੌਂਪ ਦਿਓ ਤੇ ਸੀਬੀਆਈ ਇਹਦੇ ਵਿੱਚ ਸਾਰੀ ਇਨਵੈਸਟੀਗੇਸ਼ਨ ਕਰੇ ਉਹ ਇਹੀ ਮੰਗ ਮੇਰੀ ਸਾਡੇ ਮਾਨਯੋਗ ਸੀਐਮ ਸਾਹਿਬ ਤੋਂ ਵੀ ਹੈ ਪੰਜਾਬ ਦੇ ਕਿ ਇਸ ਮੈਟਰ ਨੂੰ ਧਿਆਨ ਵਿੱਚ ਰੱਖਦੇ ਹੋਏ ਕਿ ਕਿਸ ਤਰ੍ਹਾਂ ਇਹੋ ਜਿਹੇ ਜਿਹੜੇ ਝਾਲੀ ਵਕੀਲ ਨੇ ਉਹ ਲੁਟੇਰੀਆ ਦੀ ਤਰ੍ਹਾਂ ਲੋਕਾਂ ਨੂੰ ਲੁੱਟਦੇ ਨੇ ਜਿਹੜੇ ਵਕੀਲ ਨਾ ਹੋ ਕੇ ਵੀ ਆਪਣੇ ਆਪ ਨੂੰ ਵਕੀਲ ਦੇ ਤੌਰ ਤੇ ਪੇਸ਼ ਕਰਦੇ ਨੇ ਉਹਨਾਂ ਦੇ ਖਿਲਾਫ ਜਿਹੜਾ ਸੀਐਮ ਸਾਹਿਬ ਵੀ ਜਿਹੜਾ ਐਕਸ਼ਨ ਲੈਣ ਦੇ ਵਾਸਤੇ ਕੋਈ ਕਮੇਟੀ ਬਣਾ ਕੇ ਇਹਦੀ ਜਿਹੜੀ ਹੈ ਬੜੀ ਡੀਪ ਇਨਕੁਆਇਰੀ ਕਰਵਾਉਣ